ਅੱਜ ਦੇ ਪ੍ਰਚਾਰ ਦਾ ਟੌਪਿਕ ਹੈ ਯਿਸੂ ਮੇਰੇ ਨਾਲ ਨਾਲ। ਕੀ ਟੌਪਿਕ ਹੈ ਜੀ? ਹਾਂਜੀ ਭਾਜੀ, ਕੀ ਟੌਪਿਕ ਹੈ? ਕੀ ਟੌਪਿਕ ਹੈ? ਯਿਸੂ ਮੇਰੇ। ਕਿੰਨੂੰ ਕਿੰਨੂੰ ਲੱਗਦਾ ਹੈ ਕਿ ਪ੍ਰਭੂ ਯਿਸੂ ਉਹਨਾਂ ਦੇ ਨਾਲ ਨਾਲ ਹੈ? Very good, hallelujah, hallelujah. ਸੋ ਅੱਜ ਅਸੀਂ ਵੇਖਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਨਾਲ ਕਦੋਂ ਹੁੰਦਾ ਏ ਅਤੇ ਵੱਖਰਾ ਕਦੋਂ ਹੁੰਦਾ ਏ। ਯਾਨੀ ਕਿ ਜਦੋਂ ਮਨੁੱਖ ਦੇ ਨਾਲ ਪਰਮੇਸ਼ਰ ਹੁੰਦਾ ਏ ਉਦੋਂ ਦਾ ਲੱਛਣ ਕੀ ਹੁੰਦਾ ਏ, ਅਤੇ ਜਦੋਂ ਵੱਖਰਾ ਹੋ ਜਾਂਦਾ ਏ ਉਦੋਂ ਦਾ ਲੱਛਣ ਕੀ ਹੁੰਦਾ ਏ। Hallelujah, hallelujah, hallelujah. ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਰਮੇਸ਼ਰ ਦੇ ਪਾਕ ਕਲਾਮ ਦੇ ਵਿੱਚ ਲੂਕਾ ਉਹਦਾ ਦੋ ਅਧਿਆਏ ਉਹਦੀ ਚਾਲੀ ਆਇਤ ਤੋਂ। ਸੋ ਅੱਜ ਇਹ ਜਿਹੜਾ ਪਰਮੇਸ਼ਰ ਦੇ ਕਲਾਮ ਦਾ ਟੌਪਿਕ ਦਸ ਪੰਦਰਾਂ ਮਿੰਟ ਦਾ ਇਹ ਪ੍ਰਚਾਰ ਹੈ ਔਰ ਬੜਾ ਹੀ ਖਾਸ ਸੁਨੇਹਾ ਹੈ, ਤੇ ਪਲੀਜ਼ ਸਾਰੇ ਇਹਦੇ ਵਿੱਚ ਧਿਆਨ ਦਈਏ।
ਉਹ ਮੁੰਡਾ ਵੱਧਦਾ ਅਤੇ ਗਿਆਨ ਨਾਲ ਭਰਪੂਰ ਹੋ ਕੇ ਜ਼ੋਰ ਫੜਦਾ ਗਿਆ ਅਤੇ ਪ੍ਰਭੂ ਦੀ ਕਿਰਪਾ ਉਸ ਉੱਤੇ ਸੀ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਇੱਕ ਮੁੰਡੇ ਦਾ ਜ਼ਿਕਰ ਹੈ ਅਤੇ ਉਹ ਮੁੰਡਾ ਗਿਆਨ ਵਿੱਚ ਵਧ ਰਿਹਾ ਹੈ, ਬੁੱਧ ਵਿੱਚ ਵਧ ਰਿਹਾ ਹੈ ਅਤੇ ਜ਼ੋਰ ਫੜ ਰਿਹਾ ਹੈ। ਸੁੰਦਰਤਾ ਦੇ ਵਿੱਚ ਵੀ ਕੋਈ ਕਮੀ ਨਹੀਂ ਹੈ। ਖੁਦਾ ਦੇ ਲੋਕੋ, ਅਗਰ ਤੁਹਾਡਾ ਬੱਚਾ ਸਰੀਰ ਦੇ ਵਿੱਚ ਬਹੁਤ ਵੱਧ ਗਿਆ ਹੈ ਤੇ ਅਕਲ ਉਹਨੂੰ ਮਾਸਾ ਨਹੀਂ ਹੈਗੀ, ਇਹ ਵਾਧਾ ਕਿਸੇ ਕੰਮ ਦਾ ਹੈ? ਖੁਦਾ ਦੇ ਲੋਕੋ, ਇੱਥੇ ਇੱਕ ਬੱਚੇ ਦਾ ਜ਼ਿਕਰ ਹੈ ਜਿਹੜਾ ਸਰੀਰ ਦੇ ਵਿੱਚ ਵੀ ਵੱਧ ਰਿਹਾ ਹੈ, ਬੁੱਧ ਵਿੱਚ ਵੀ ਵੱਧ ਰਿਹਾ ਹੈ। ਕਲਾਮ ਦੱਸਦਾ ਉਹਦੀ ਸੁੰਦਰਤਾ ਦੇ ਵਿੱਚ ਵੀ ਬਹੁਤ ਵਾਧਾ ਹੈ, ਚਾਰੇ ਪਾਸੇ ਪਰਫੈਕਟ ਹੈ। ਅਗਰ ਤੁਹਾਡਾ ਬੱਚਾ ਉਹਦਾ ਕੱਦ ਬਹੁਤ ਲੰਮਾ ਹੈ ਅਤੇ ਉਹਨੂੰ ਅਕਲ ਨਹੀਂ, ਵਾਧਾ ਕਿਸੇ ਕੰਮ ਦਾ? ਅਗਰ ਤੁਹਾਡਾ ਬੱਚਾ ਉਹਦੇ ਡੋਲੇ ਬੜੇ ਅੱਛੇ ਨੇ, ਉਹਦੀ ਸਿਹਤ ਬੜੀ ਅੱਛੀ ਹੈ, ਉਹ ਸੋਹਣਾ ਬੜਾ ਹੈ, ਪਰ ਢੇਰ ਸਾਰੀਆਂ ਬਿਮਾਰੀਆਂ ਉਹਦੇ ਅੰਦਰ ਨੇ, ਸਿਹਤ ਕਿਸੇ ਕੰਮ ਦੀ ਹੈ? ਕੀ ਤੁਹਾਡਾ ਬੱਚਾ ਜਿਹੜਾ ਉਹ ਉੱਚਾ ਲੰਮਾ ਵੀ ਬੜਾ, ਸਿਹਤ ਵੀ ਹੈ, ਪਰ ਉਹਦੀ ਸੁੰਦਰਤਾ ਕਿਸੇ ਕੰਮ ਦੀ ਨਹੀਂ, ਕਿਸੇ ਕੰਮ ਦਾ ਹੈਗਾ ਉਹ? ਨਹੀਂ। ਵਾਧਾ ਬੜੇ ਤਰ੍ਹਾਂ ਦਾ ਹੈ, ਬੜੇ ਲੋਕ ਵਾਧੇ ਨੇ, ਪਰ ਖੁਦਾ ਦੇ ਲੋਕੋ ਪਰਫੈਕਟ ਲੋਕ ਘੱਟ ਵੱਧਦੇ ਹੁੰਦੇ, ਉਹ ਘੱਟ ਦਿਸਣਗੇ ਤੁਹਾਨੂੰ।
ਇੱਥੇ ਜਿਹੜੇ ਬੱਚੇ ਦਾ ਜ਼ਿਕਰ ਹੋ ਰਿਹਾ ਹੈ, ਉਹ ਬੁੱਧ ਵਿੱਚ ਵੀ ਵਧ ਰਿਹਾ ਹੈ, ਸਰੀਰ ਵਿੱਚ ਵੀ ਵਧ ਰਿਹਾ ਹੈ, ਸੁੰਦਰਤਾ ਵਿੱਚ ਵੀ ਵਧ ਰਿਹਾ ਹੈ, ਸਿਹਤ ਪੱਖੋਂ ਵੀ ਵਧ ਰਿਹਾ ਹੈ। ਖੁਦਾ ਦੇ ਲੋਕੋ, ਅਗਰ ਤੁਹਾਡਾ ਬੱਚਾ ਸਿਹਤ ਵੱਲੋਂ ਵੀ ਪਰਫੈਕਟ ਹੈ, ਸੁੰਦਰਤਾ ਵੱਲੋਂ ਵੀ ਪਰਫੈਕਟ ਹੈ, ਉਹਦੇ ਵਿੱਚ ਕੋਈ ਰੋਗ ਨਹੀਂ ਹੈਗਾ, ਉਹਦੀ ਹਾਈਟ ਵੀ ਬੜੀ ਵਧੀਆ ਹੈ, ਉਹਦਾ ਦਿਮਾਗ ਵੀ ਬਹੁਤ ਵਧੀਆ ਕੰਮ ਕਰਦਾ, ਤੇ ਰੱਬ ਦਾ ਧੰਨਵਾਦ ਕਰੋ, ਯਹੋਵਾ ਦੀ ਕਿਰਪਾ ਉਹਦੇ ਉੱਤੇ ਹੈਗੀ ਏ। ਕਿਉਂਕਿ ਬਥੇਰੇ ਲੋਕ ਇਹ ਕਿਰਪਾ ਤੋਂ ਵਾਂਝੇ ਨੇ। ਬੜੇ ਲੋਕ ਇਸ ਕਿਰਪਾ ਨੂੰ ਰੱਬ ਅੱਗੇ ਰੋ ਰੋ ਕੇ ਮੰਗਦੇ ਪਏ ਨੇ, ਰੱਬਾ ਸਾਡੇ ਕੋਲ ਧਨ ਨਾ ਹੋਵੇ ਕੋਈ ਗੱਲ ਨਹੀਂ, ਰੱਬਾ ਸਾਡੇ ਕੋਲ ਜਾਇਦਾਦ ਨਾ ਹੋਵੇ ਕੋਈ ਗੱਲ ਨਹੀਂ, ਰੱਬਾ ਅਸੀਂ ਸੋਹਣੇ ਨਾ ਹੋਈਏ ਕੋਈ ਗੱਲ ਨਹੀਂ, ਪਰ ਸਾਡੀ ਸਿਹਤ ਤੰਦਰੁਸਤ ਹੋਵੇ। ਸਿਹਤ ਦਾ ਤੰਦਰੁਸਤ ਹੋਣਾ ਵੀ ਬੜੀ ਵੱਡੀ ਗੱਲ ਜੇ। ਇਹ ਬੜਾ ਜਿਹਦਾ ਜਿਹੜਾ ਇਨਸਾਨ ਸਿਹਤ ਪੱਖੋਂ ਬਿਲਕੁਲ ਫਿੱਟ ਤੇ ਸਮਝ ਲਓ ਉਹ ਬਹੁਤ ਧਨੀ ਬੰਦਾ ਏ, ਬੜਾ ਧਨੀ ਬੰਦਾ ਏ। ਜਿਹੜੀਆਂ ਮਾਵਾਂ ਨੇ ਰਾਤ ਦਿਨ ਦੁੱਖ ਦੇ ਵਿੱਚ ਆਪਣੇ ਧੀ ਪੁੱਤਰਾਂ ਲਈ ਕੱਟੇ ਨੇ, ਜਾਂ ਜਿਹੜੀਆਂ ਕੱਟ ਰਹੀਆਂ ਨੇ, ਜਿਨ੍ਹਾਂ ਦੇ ਘਰ ਦੇ ਵਿੱਚੋਂ ਦਵਾਈਆਂ ਹੀ ਨਹੀਂ ਖਤਮ ਹੋ ਰਹੀਆਂ, ਜਿਨ੍ਹਾਂ ਦੇ ਘਰ ਦੇ ਵਿੱਚੋਂ ਰਿਪੋਰਟਾਂ ਹੀ ਨਹੀਂ ਖਤਮ ਹੋ ਰਹੀਆਂ, ਜਿਹੜੇ ਆਏ ਦਿਨ ਟੈਸਟਾਂ ਦੇ ਲਈ ਭੱਜੇ ਫਿਰਦੇ ਨੇ, ਉਹਨਾਂ ਤੋਂ ਪੁੱਛ ਕੇ ਵੇਖੋ ਚੰਗੀ ਸਿਹਤ ਕੀ ਹੁੰਦੀ ਹੈ। ਜਦੋਂ ਤੁਸੀਂ ਸ਼ੀਸ਼ੇ ਕੋਲ ਖੜਦੇ ਹੋ, ਵਾਲ ਵਾਹੁੰਦੇ ਹੋ, ਪਰਫਿਊਮ ਪਾਉਂਦੇ ਹੋ, ਟਾਈ ਲਾਉਂਦੇ ਹੋ, ਤੇ ਤੁਸੀਂ ਚਾਰ ਜਣਿਆਂ ਤੋਂ ਪੁੱਛਦੇ ਹੋ ਮੈਂ ਸੋਹਣਾ ਲੱਗ ਰਿਹਾ, ਸੈਲਫੀਆਂ ਖਿੱਚ ਖਿੱਚ ਕੇ ਭੇਜਦੇ ਹੋ ਕਿ ਮੈਂ ਸੋਹਣਾ ਲੱਗ ਰਿਹਾ। ਇੱਕ ਗੱਲ ਯਾਦ ਰੱਖੋ, ਸੈਲਫੀਆਂ ਪਾ ਚਾਹੇ ਤੁਸੀਂ ਹਜ਼ਾਰਾਂ ਬੰਦਿਆਂ ਨੂੰ ਭੇਜ ਦੇਵੋ, ਹਜ਼ਾਰ ਵਾਰ ਸ਼ੀਸ਼ਾ ਵੇਖੋ, ਜਦੋਂ ਤਿਆਰ ਹੋਵੋ ਤੇ ਆਪਣੇ ਹੱਥ ਰੱਬ ਵੱਲ ਜ਼ਰੂਰ ਚੱਕੋ ਕਿ ਰੱਬਾ ਤੇਰਾ ਧੰਨਵਾਦ ਏ, ਤੂੰ ਮੈਨੂੰ ਬਹੁਤ ਸੋਹਣਾ ਬਣਾਇਆ ਹੈਗਾ। ਉਹਦੀ ਉਸਤਤ ਜ਼ਰੂਰ ਕਰੋ, ਉਹਦੀ ਵਡਿਆਈ ਜ਼ਰੂਰ ਕਰੋ ਕਿ ਰੱਬਾ ਤੂੰ ਮੈਨੂੰ ਬਹੁਤ ਸੋਹਣਾ ਬਣਾਇਆ ਹੈਗਾ। ਜਦੋਂ ਖਾਵੋ ਰੱਬ ਦਾ ਧੰਨਵਾਦ ਕਰੋ, ਜਦੋਂ ਪੀਵੋ ਰੱਬ ਦਾ ਧੰਨਵਾਦ ਕਰੋ, ਤੇ ਜਦੋਂ ਪਵੋ ਉਦੋਂ ਰੱਬ ਦਾ ਧੰਨਵਾਦ ਕਰੋ। ਤੇ ਫੇਰ ਵੇਖੋ ਤੁਹਾਡੇ ਬੱਚੇ ਲੋਕ ਆ ਕੇ ਤੁਹਾਡੇ ਨਾਲ ਗੱਲਾਂ ਕਰਨਗੇ ਕਿ ਭਾਈ ਤੁਸੀਂ ਆਪਦੇ ਬੱਚਿਆਂ ਨੂੰ ਕੀ ਦਿੰਦੇ ਹੋ, ਇਹ ਬੜੇ ਫੁਰਤੀਲੇ ਤੇ ਬੜੇ ਫਿੱਟ ਹੈਗੇ ਨੇ। ਹਾਲੇਲੂਇਆ। ਇੱਥੇ ਇੱਕ ਬੱਚੇ ਦਾ ਜ਼ਿਕਰ ਹੋ ਰਿਹਾ ਹੈ, ਉਹ ਸਿਹਤ ਵੱਲੋਂ ਵਧਿਆ ਵੱਧ ਰਿਹਾ ਹੈ, ਬੁੱਧ ਵੱਲੋਂ ਵੱਧ ਰਿਹਾ ਹੈ ਅਤੇ ਉਹਦਾ ਜ਼ਿਕਰ ਹੋ ਰਿਹਾ ਹੈ। ਅਗਰ ਖੁਦਾ ਦੇ ਲੋਕੋ ਤੁਹਾਡਾ ਜ਼ਿਕਰ ਹੀ ਕਿਤੇ ਨਹੀਂ ਹੋ ਰਿਹਾ, ਤੁਸੀਂ ਜੋ ਮਰਜ਼ੀ ਕਰ ਰਹੇ ਹੋ, ਤੁਹਾਡਾ ਕੋਈ ਜ਼ਿਕਰ ਹੀ ਨਹੀਂ ਕਰ ਰਿਹਾ, ਇਹਦਾ ਮਤਲਬ ਤੁਸੀਂ ਕੁਝ ਵੀ ਨਹੀਂ ਕੀਤਾ। ਬੜੇ ਲੋਕ ਨੇ ਉਹ ਕਹਿੰਦੇ ਕਿ ਮੇਰੇ ਨਾਲ ਉਹ ਲੱਗਦਾ ਹੈ, ਮੇਰੇ ਨਾਲ ਮੇਰੇ ਬਾਰੇ ਕੋਈ ਆਹ ਬੰਦਾ ਗੱਲ ਕਰਦਾ ਪਿਆ, ਮੇਰੇ ਬਾਰੇ ਲੋਕ ਚਾਰ ਲੋਕ ਬਹਿ ਕੇ ਤੇ ਐਵੇਂ ਮੇਰੇ ਬਾਰੇ ਕੋਈ ਗੱਲਾਂ ਕਰਦੇ ਨੇ। ਤੇ ਖੁਦਾ ਦੇ ਲੋਕੋ, ਲੋਕ ਚਾਹੇ ਜਿੰਨੀਆਂ ਮਰਜ਼ੀ ਗੱਲਾਂ ਕਰਦੇ ਰਹਿਣ ਤੁਹਾਡੇ ਬਾਰੇ, ਇੱਕ ਗੱਲ ਯਾਦ ਰੱਖੋ, ਤੁਸੀਂ ਜ਼ਿੰਦਗੀ 'ਚ ਕੁਝ ਕਰ ਰਹੇ ਹੋ, ਜ਼ਿੰਦਗੀ 'ਚ ਵਧ ਰਹੇ ਹੋ, ਤਾਂ ਹੀ ਲੋਕਾਂ ਨੂੰ ਅੱਗ ਲੱਗੀ ਤੋਂ ਤੁਹਾਡੇ ਬਾਰੇ ਗੱਲਾਂ ਕਰਦੇ ਪਏ ਹੈਗੇ ਨੇ।
ਆਓ ਹਾਂਜੀ ਅੱਗੇ ਪੜ੍ਹੀਏ ਕਲਾਮ ਦੇ ਵਿੱਚ ਆ ਦੋ ਅਧਿਆਏ ਉਹਦੀ ਇਕਿਆਲੀ ਆਇਤ ਤੋਂ।
ਉਹਦੇ ਮਾਪੇ ਵਰੇ ਦੇ ਵਰੇ ਪਸਾਹ ਦੇ ਤਿਉਹਾਰ ਉੱਤੇ ਯਰੂਸ਼ਲਮ ਨੂੰ ਜਾਂਦੇ ਹੁੰਦੇ ਸਨ ਅਤੇ ਜਦ ਉਹ ਬਾਰਾਂ ਵਰਿਆਂ ਦਾ ਹੋਇਆ ਤਾਂ ਉਹ ਤਿਉਹਾਰ ਦੀ ਰੀਤ ਅਨੁਸਾਰ ਗਏ।
ਆਮੀਨ। ਖੁਦਾ ਦੇ ਲੋਕੋ, ਇਹ ਬੱਚੇ ਨੂੰ ਵਰੇ ਦੇ ਵਰੇ ਹੈਕਲ ਦੇ ਵਿੱਚ ਲੈ ਕੇ ਜਾਂਦਾ ਉਹਦਾ ਮਾਂ-ਬਾਪ। ਕਿੱਥੇ ਲੈ ਕੇ ਜਾਂਦਾ ਜੀ? ਹੈਕਲ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ। ਬਥੇਰੇ ਮਾਂ-ਬਾਪ ਇਹੋ ਜਿਹੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਹੈਕਲ ਦੇ ਵਿੱਚ ਰੱਖਣਾ ਪਸੰਦ ਨਹੀਂ ਕਰਦੇ, ਆਪਣੇ ਬੱਚਿਆਂ ਨੂੰ ਹੈਕਲ ਤੋਂ ਦੂਰ ਰੱਖਦੇ ਹੈਗੇ ਨੇ। ਪਰ ਖੁਦਾ ਦੇ ਲੋਕੋ, ਤੁਹਾਡੀ ਚਰਚ 'ਚ ਹਫ਼ਤੇ ਬਾਅਦ ਪ੍ਰੋਗਰਾਮ ਹੋਵੇ, ਆਪਣੇ ਬੱਚਿਆਂ ਨੂੰ ਹੈਕਲ 'ਚ ਲੈ ਕੇ ਆਓ। ਮਹੀਨੇ ਬਾਅਦ ਪ੍ਰੋਗਰਾਮ ਹੋਵੇ, ਆਪਣੇ ਬੱਚਿਆਂ ਨੂੰ ਹੈਕਲ 'ਚ ਲੈ ਕੇ ਆਓ। ਸਾਲ ਬਾਅਦ ਪ੍ਰੋਗਰਾਮ ਹੋਵੇ, ਆਪਣੇ ਬੱਚਿਆਂ ਨੂੰ ਹੈਕਲ 'ਚ ਲਿਆਓ। ਜਿੰਨਾ ਚਿਰ ਉਹ ਤੁਹਾਡੇ ਬੱਚੇ ਹੈਕਲ 'ਚ ਰਹਿਣਗੇ, ਯਹੋਵਾ ਦੀ ਕਿਰਪਾ ਉਹਦੇ ਉੱਤੇ ਰਹੇਗੀ। ਯਹੋਵਾ ਪਰਮੇਸ਼ਰ ਉਹਨੂੰ ਉਹਦੇ ਬਿਮਾਰੀਆਂ ਤੋਂ, ਸ਼ੈਤਾਨ ਦੇ ਅੰਧਕਾਰ ਦੀਆਂ ਸ਼ਕਤੀਆਂ ਤੋਂ ਯਹੋਵਾ ਪਰਮੇਸ਼ਰ ਤੁਹਾਨੂੰ ਬਚਾ ਕੇ ਰੱਖੇਗਾ। ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ ਬਲੈਸ ਰੱਖੇਗਾ ਪ੍ਰਭੂ।
ਆਮੇਨ।
ਇੱਥੇ ਬੱਚਾ ਹੈ, ਬੜਾ ਸੋਹਣਾ ਹੈ, ਬੁੱਧਵਾਨ ਹੈ, ਵਾਧੇ ਵੱਲ ਜਾ ਰਿਹਾ ਹੈ, ਤੇ ਕਦਮ ਕਿੱਧਰ ਨੂੰ ਜਾ ਰਿਹਾ ਹੈ? ਹਲੋ, ਹੈਕਲ ਨੂੰ। ਕਦਮ ਕਿੱਧਰ ਨੂੰ ਚੱਲੇ ਜੀ? ਮਾਂ-ਬਾਪ ਕਿੱਥੇ ਲੈ ਕੇ ਚੱਲਿਆ ਜੀ? ਹੈਕਲ ਨੂੰ। ਉਹ ਖੁਦਾ ਦੇ ਲੋਕੋ, ਇਹ ਨਹੀਂ ਹੈ ਕਿ ਤੁਹਾਡਾ ਬੱਚਾ ਬੜਾ ਸੋਹਣਾ ਹੈ ਤੇ ਉਹਦੀਆਂ ਪਾਰਟੀਆਂ ਹੀ ਨਹੀਂ ਖਤਮ ਹੁੰਦੀਆਂ ਪਈਆਂ। ਬੱਚੇ ਦੀ ਜਾਣ ਪਛਾਣ ਬੜੀ ਏ, ਉਹਦੇ ਵੱਡੇ ਪ੍ਰੋਗਰਾਮ ਹੀ ਨਹੀਂ ਖਤਮ ਹੁੰਦੇ ਪਏ। ਬੱਚੇ ਦੇ ਕੋਲ ਤੁਸੀਂ ਉਹਦੀ ਪਾਕਟ ਮਨੀ ਉਹਨੂੰ ਬੜਾ ਦਿੰਦੇ ਹੋ, ਪਰ ਹੈਕਲ ਵੱਲ ਮੂੰਹ ਨਹੀਂ ਕਰਦਾ ਪਿਆ। ਇਹਦਾ ਮਤਲਬ ਬੱਚਾ ਵਾਧੇ ਵੱਲ ਜਾ ਰਿਹਾ ਕਿ ਘਾਟੇ ਵੱਲ? ਹਲ ਘਾਟੇ ਵੱਲ ਜਾ ਰਿਹਾ। ਅਗਰ ਤੁਸੀਂ ਆਪਣੇ ਬੱਚੇ ਨੂੰ ਵਾਧੇ ਵੱਲ ਲੈ ਕੇ ਜਾਣਾ ਚਾਹੁੰਦੇ ਹੋ, ਆਪਣੇ ਘਰ ਨੂੰ ਵਾਧੇ ਵੱਲ ਲੈ ਕੇ ਜਾਣਾ ਚਾਹੁੰਦੇ ਹੋ, ਆਪਣੇ ਕਬੀਲੇ ਨੂੰ ਵਾਧੇ ਵੱਲ ਲੈ ਕੇ ਜਾਣਾ ਚਾਹੁੰਦੇ ਹੋ, ਤੇ ਬੜਾ ਸੁਨਹਿਰੀ ਮੌਕਾ ਹੈ, ਆਪਣੇ ਕਦਮਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਹੈਕਲ ਵੱਲ ਲੈ ਚੱਲੋ।
ਆਮੇਨ।
ਤੇ ਫੇਰ ਵੇਖੋ ਯਹੋਵਾ ਪਰਮੇਸ਼ਰ ਦਾ ਪਿਆਰ ਤੁਹਾਡੇ ਪ੍ਰਤੀ। ਹਾਂਜੀ, ਅੱਗੇ ਪੜ੍ਹੀਏ ਕਲਾਮ ਦੇ ਵਿੱਚ ਲੂਕਾ ਦੋ ਅਧਿਆਏ ਉਹਦੀ ਬਿਆਲੀ ਆਇਤ ਤੋਂ।
ਅਤੇ ਜਦ ਉਹ ਬਾਰਾਂ ਵਰਿਆਂ ਦਾ ਹੋਇਆ ਤਾਂ ਉਹ ਤਿਉਹਾਰ ਦੀ ਰੀਤ ਅਨੁਸਾਰ ਗਏ ਅਤੇ ਉਹਨਾਂ ਦਿਨਾਂ ਨੂੰ ਪੂਰਾ ਕਰਕੇ ਜਦ ਉਹ ਮੁੜਨ ਲੱਗੇ ਤਦ ਉਹ ਬਾਲਕ ਯਿਸੂ ਯਰੂਸ਼ਲਮ ਵਿੱਚ ਰਹਿ ਗਿਆ। ਪਰ
ਆਮੀਨ। ਇੱਥੇ ਜਿਹੜੇ ਬੱਚੇ ਦਾ ਜ਼ਿਕਰ ਹੋ ਰਿਹਾ ਹੈ, ਜਿਹੜੇ ਬੱਚੇ ਦੀਆਂ ਤਾਰੀਫਾਂ ਹੋ ਰਹੀਆਂ ਨੇ, ਜਿਹਦੇ ਬਾਰੇ ਗੱਲਾਂ ਹੋ ਰਹੀਆਂ ਨੇ, ਉਹਦਾ ਨਾਂ ਯਿਸੂ ਮਸੀਹ ਹੈ। ਕੀ ਨਾਮ ਹੈ ਜੀ? ਹਾਂਜੀ, ਹੁਣ ਆਪਣੇ ਨਾਲ ਦੇ ਨੂੰ ਕਹੋ ਕਿ ਭਾਈ ਧਿਆਨ ਨਾਲ ਸੁਣ, ਯਿਸੂ ਦੀ ਗੱਲ ਹੋ ਰਹੀ ਹੈ। ਭੈਣਾਂ ਭੈਣਾਂ ਨੂੰ ਕਹੋ ਕਿ ਭੈਣ ਜੀ ਧਿਆਨ ਨਾਲ ਸੁਣੋ, ਯਿਸੂ ਦੀ ਗੱਲ ਹੋ ਰਹੀ ਹੈ। ਉੱਚੀ ਬੋਲੋ।
ਖੁਦਾ ਦੇ ਲੋਕੋ, ਇੱਥੇ ਉਹਨੂੰ ਹੈਕਲ ਦੇ ਵੱਲ ਲੈ ਕੇ ਚੱਲੇ ਨੇ, ਹੈਕਲ ਦੇ ਵਿੱਚ ਨੇ, ਪਰ ਖੁਦਾ ਦੇ ਲੋਕੋ, ਜਦੋਂ ਹੈਕਲ ਦਾ ਪ੍ਰੋਗਰਾਮ ਖਤਮ ਹੋਇਆ ਏ, ਉਹ ਘਰੇ ਗਏ ਚਲੇ ਨੇ ਤੇ ਯਿਸੂ ਮਸੀਹ ਹੈਕਲ 'ਚ ਹੀ ਹੈ। ਯਿਸੂ ਮਸੀਹ ਹੈਕਲ 'ਚ। ਬਥੇਰੇ ਲੋਕ ਚਰਚਾਂ ਦੇ ਵਿੱਚ ਆਉਂਦੇ ਨੇ ਰੱਬ ਨਾਲ ਮੇਲ ਕਰਨ ਦੇ ਲਈ। ਤੁਸੀਂ ਦੁਆ ਕਰਦੇ ਹੋ, ਯਿਸੂ ਤੁਹਾਡੇ ਕੋਲ ਏ। ਤੁਸੀਂ ਬਾਈਬਲ ਪੜ੍ਹਦੇ ਪਏ ਹੋ ਹੈਕਲ ਦੇ ਵਿੱਚ, ਯਿਸੂ ਤੁਹਾਡੇ ਕੋਲ ਏ। ਤੁਸੀਂ ਦੁਆਵਾਂ ਕਰ ਰਹੇ ਹੋ, ਯਿਸੂ ਤੁਹਾਡੇ ਕੋਲ ਏ। ਕਲਾਮ ਪੜ੍ਹ ਰਹੇ ਹੋ, ਯਿਸੂ ਤੁਹਾਡੇ ਕੋਲ ਏ। ਆਰਾਧਨਾ ਕਰ ਰਹੇ ਹੋ, ਯਿਸੂ ਤੁਹਾਡੇ ਕੋਲ ਏ। ਸਵਾਲ ਇਹ ਆ ਕਿ ਤੁਸੀਂ ਯਿਸੂ ਨੂੰ ਲੈ ਕੇ ਚੱਲੇ ਨਾਲ ਕਿ ਯਿਸੂ ਹੈਕਲ 'ਚ ਹੀ ਹੈ? ਅਗਰ ਤੁਸੀਂ ਇਸ ਜਗ੍ਹਾ ਤੇ ਚਰਚ ਸਮਾਪਤ ਹੋਈ ਏ ਤੇ ਸਾਰੇ ਮਿਲਦੇ ਪਏ ਨੇ ਤੇ ਤੁਸੀਂ ਆਪਣੇ ਐਟੀਟਿਊਡ ਦੇ ਵਿੱਚ ਗੁੱਠ 'ਚ ਲੱਗ ਕੇ ਬੈਠੇ ਹੋ, ਤੁਹਾਨੂੰ ਕਿਸੇ ਨਾਲ ਮਿਲਣਾ ਪਸੰਦ ਨਹੀਂ, ਇਹਦਾ ਮਤਲਬ ਤੁਸੀਂ ਯਿਸੂ ਨੂੰ ਨਾਲ ਲੈ ਕੇ ਚੱਲੇ ਹੋ ਕਿ ਯਿਸੂ ਹੈਕਲ 'ਚ ਰਹਿ ਜਾਏਗਾ? ਹੈਲੋ, ਹਾਂ ਬੋਲੋ ਪਲੀਜ਼, ਉੱਚੀ ਬੋਲੀਏ। ਯਿਸੂ ਕਿੱਥੇ ਰਹੇਗਾ? ਹੈਕਲ 'ਚ। ਇਸ ਜਗ੍ਹਾ ਤੇ ਤੁਸੀਂ ਆਤਮਾ ਦੀ ਭਰਪੂਰੀ ਦੇ ਨਾਲ ਪ੍ਰਾਰਥਨਾ ਕੀਤੀ ਏ, ਗੀਤ ਭਜਨ ਗਾਏ ਨੇ, ਬਲੈਸ ਹੋ ਗਏ ਹੋ, ਤੇ ਜਦੋਂ ਤੁਹਾਡੇ ਕੋਲ ਬਾਈਕ ਏ, ਤੁਸੀਂ ਇਕੱਲੇ ਆਏ ਹੋ ਤੇ ਦੋ ਜਣੇ ਆ ਜਿਹੜੇ ਉਹ ਤੁਰ ਕੇ ਲੱਗੇ ਜਾਂਦੇ ਨੇ, ਤੁਸੀਂ ਉਹਨਾਂ ਨੂੰ ਰੋਕ ਕੇ ਉਹਨਾਂ ਨੂੰ ਮੋਟਰਸਾਈਕਲ ਤੇ ਨਹੀਂ ਬਹਾਇਆ, ਇਹਦਾ ਮਤਲਬ ਯਿਸੂ ਮਸੀਹ ਹੈਕਲ 'ਚ ਏ ਕਿ ਤੁਸੀਂ ਨਾਲ ਲੈ ਕੇ ਚੱਲੇ? ਹਾਂ, ਹੈਲੋ। ਅਗਰ ਤੁਹਾਡਾ ਪਰਸ ਹੈ ਜਿਹੜਾ ਪੈਸਿਆਂ ਨਾਲ ਭਰਿਆ ਹੈ ਤੇ ਜਿਹੜਾ ਤੁਹਾਡੀ ਚਰਚ ਦੇ ਵਿੱਚ ਪੱਖਾ ਚੱਲ ਰਿਹਾ ਹੈ ਉਹ ਬੜਾ ਹੌਲੀ ਹੌਲੀ ਚੱਲਦਾ ਪਿਆ ਹੈ, ਉਹਦੇ ਵਿੱਚ ਸੈੱਲ ਪੈਣ ਵਾਲਾ, ਤੁਹਾਡਾ ਧਿਆਨ ਚਰਚ ਦੇ ਪ੍ਰਤੀ ਨਹੀਂ ਹੈ, ਉਹ ਤੇ ਟੂਟੀਆਂ ਖਰਾਬ ਨੇ ਜਾਂ ਮੋਟਰ ਖਰਾਬ ਹੈ ਜਾਂ ਉਸ ਜਗ੍ਹਾ ਤੇ ਦਰੀ ਨਹੀਂ ਹੈਗੀ, ਉਸ ਜਗ੍ਹਾ ਤੇ ਗੱਦਾ ਨਹੀਂ ਹੈਗਾ, ਤੇ ਤੁਸੀਂ ਆਪਣੇ ਪੈਸਿਆਂ ਦੇ ਨਾਲ ਪਰਸ ਭਰਿਆ ਹੋਇਆ ਹੈ ਤੇ ਚੁੱਪ ਕਰਕੇ ਘਰਾਂ ਨੂੰ ਗਏ ਚਲੇ, ਇਹਦਾ ਮਤਲਬ ਯਿਸੂ ਹੈਕਲ 'ਚ ਕਿ ਨਾਲ ਲੈ ਕੇ ਚੱਲੇ? ਹਾਂਜੀ, ਯਿਸੂ ਕਿੱਥੇ ਆ? ਹੈਕਲ ਦੇ ਵਿੱਚ। ਉਹ ਖੁਦਾ ਦੇ ਲੋਕੋ, ਬੜੀਆਂ ਗੱਲਾਂ ਕਰਕੇ ਯਿਸੂ ਹੈਕਲ 'ਚ ਹੀ ਰਹਿ ਜਾਂਦਾ। ਇੱਥੇ ਵੀ ਯਿਸੂ ਮਸੀਹ ਕਿੱਥੇ ਰਹਿ ਗਿਆ ਜੀ? ਹੈਕਲ 'ਚ। ਇਹਨਾਂ ਨੂੰ ਪਤਾ ਨਹੀਂ ਲੱਗਾ, ਪਤਾ ਨਹੀਂ ਲੱਗਦਾ ਕਦੋਂ ਯਿਸੂ ਮਸੀਹ ਪਿੱਛੇ ਰਹਿ ਜਾਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਯਿਸੂ ਮਸੀਹ ਸਾਥ ਛੱਡਦਾ। ਇਹ ਜ਼ਰੂਰੀ ਨਹੀਂ ਹੈ ਕਿ ਜੋ ਮਰਜ਼ੀ ਕੀਤੀ ਜਾਓ ਯਿਸੂ ਮਸੀਹ ਨਾਲ ਹੀ ਰਹੇਗਾ, ਇਹ ਕਿਤੇ ਵੀ ਨਹੀਂ ਬਾਈਬਲ 'ਚ ਲਿਖਿਆ। ਯਿਸੂ ਨਾਲ ਰਹਿੰਦਾ, ਪਰ ਇਹ ਨਹੀਂ ਕਿ ਜੋ ਮਰਜ਼ੀ ਕੀਤੀ ਜਾਓ ਯਿਸੂ ਮਸੀਹ ਨਾਲ ਰਹਿੰਦਾ। ਲਿਖਿਆ ਜੀ ਕਿਤੇ? ਉਹ ਖੁਦਾ ਦੇ ਲੋਕੋ, ਇਹ ਗੱਲ ਨੂੰ ਯਾਦ ਜ਼ਰੂਰ ਰੱਖੋ, ਤੁਸੀਂ ਹੈਕਲ ਦੇ ਵਿੱਚ ਆਏ ਹੋ ਯਿਸੂ ਮਸੀਹ ਨੂੰ ਨਾਲ ਲੈ ਕੇ ਜਾਣ ਦੇ ਲਈ।
ਜਿੰਨੇ ਜਣੇ ਵੀ ਤੁਸੀਂ ਹੈਕਲ ਦੇ ਵਿੱਚ ਹੋ, ਅਗਰ ਤੁਸੀਂ ਇਸ ਵਕਤ ਆਪਣੀ ਨੀਅਤ ਬਰਕਰਾਰ ਰੱਖੀ, ਆਪਣਾ ਮਨ ਬਰਕਰਾਰ ਰੱਖਿਆ ਹੈ, ਤੁਹਾਡੀ ਨੀਅਤ ਸਾਫ਼ ਹੈ, ਤੁਹਾਡੇ ਮਨ 'ਚ ਯਿਸੂ ਦੇ ਪ੍ਰਤੀ ਪਿਆਰ ਹੈਗਾ ਹੈ, ਤੁਹਾਡੀ ਜ਼ੁਬਾਨ ਨੇ ਪੂਰੀ ਸ਼ੁੱਧਤਾਈ ਦੇ ਨਾਲ ਪ੍ਰਭੂ ਦੀ ਉਸਤਤ ਕੀਤੀ ਹੈ, ਤੇ ਯਿਸੂ ਮਸੀਹ ਹੈਕਲ ਦੇ ਵਿੱਚ ਨਹੀਂ, ਯਿਸੂ ਮਸੀਹ ਤੁਹਾਡੇ ਨਾਲ ਚਲਾ ਜਾਏਗਾ। ਅੱਜ ਇੱਥੇ ਯਿਸੂ ਮਸੀਹ ਕਿੱਥੇ ਰਹਿ ਗਿਆ ਜੀ? ਹੈਕਲ ਦੇ ਵਿੱਚ। ਘਰ ਵਾਲਿਆਂ ਨੂੰ ਪਤਾ ਨਹੀਂ ਲੱਗਾ, ਕਲਾਮ ਦੇ ਵਿੱਚ ਲਿਖਿਆ ਉਹਨਾਂ ਨੂੰ ਪਤਾ। ਹਾਂਜੀ, ਯਿਸੂ ਹੈਕਲ 'ਚ ਹੈ ਤੇ ਉਹ ਘਰੇ ਪਹੁੰਚ ਗਏ ਨੇ। ਉਹ ਰਿਸ਼ਤੇਦਾਰੀਆਂ 'ਚ ਲੱਭ ਰਹੇ ਨੇ, ਕਲਾਮ ਦੇ ਵਿੱਚ ਲਿਖਿਆ ਰਿਸ਼ਤੇਦਾਰੀਆਂ ਦੇ ਵਿੱਚ। ਕਈ ਵਾਰੀ ਅਸੀਂ ਜਦੋਂ ਚਰਚ ਦੇ ਵਿੱਚ ਆ ਜਾਂਦੇ ਹਾਂ, ਅਸੀਂ ਆਰਾਧਨਾ ਕਰਦੇ ਹਾਂ, ਸਾਡੇ ਮਨ ਨੂੰ ਤਸੱਲੀ ਬੜੀ ਮਿਲਦੀ ਏ, ਅਸੀਂ ਗੀਤ ਭਜਨ ਸੁਣਦੇ ਹਾਂ, ਸਾਡੇ ਕੰਨ ਮਗਨ ਹੋ ਜਾਂਦੇ ਨੇ। ਅਸੀਂ ਜਦੋਂ ਪਾਦਰੀ ਤੋਂ ਸਿਰ ਤੇ ਹੱਥ ਰਖਾਉਂਦੇ ਹਾਂ, ਸਾਨੂੰ ਬੜੀ ਬਲੈਸਿੰਗ ਮਿਲਦੀ ਏ। ਪਰ ਜਦੋਂ ਅਸੀਂ ਘਰੇ ਚਲੇ ਜਾਂਦੇ ਹਾਂ, ਅਸੀਂ ਗੱਲਾਂ ਕਰਦੇ ਹਾਂ, ਚਰਚ ਦੇ ਵਿੱਚ ਤੇ ਬੜੀ ਭਰਪੂਰੀ ਸੀ, ਘਰੇ ਆਉਂਦਿਆਂ ਨਾਲ ਪਤਾ ਨਹੀਂ ਕੀ ਹੋ ਗਿਆ। ਅਸੀਂ ਕਦੀ ਕਿਹੜੇ ਰਿਸ਼ਤੇਦਾਰ ਨਾਲ ਗੱਲ ਕਰਦੇ ਹਾਂ, ਕਦੀ ਕਿਹਨੂੰ ਫੋਨ ਲਾਉਂਦੇ ਹਾਂ, ਕਦੀ ਕਿਹਦੇ ਬਾਰੇ ਗੱਲ ਕਰਦੇ ਹਾਂ। ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਯਿਸੂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਯਿਸੂ ਕਿੱਥੇ ਰਹਿ ਜਾਂਦਾ? ਹਾਂ, ਹੈਕਲ ਦੇ ਵਿੱਚ। ਕੁਝ ਕੁ ਲੋਕਾਂ ਦੀ ਇਹ ਸੋਚ ਨੇ ਕਿ ਜੇ ਰੱਬ ਰੱਬ ਕਰਨੀ ਹੈ ਤੇ ਘਰ ਦੇ ਵਿੱਚ ਹੀ ਕਰ ਲਓ। ਰੱਬ ਰੱਬ ਕਰਨੀ ਤੇ ਹਾਂ ਘਰ ਦੇ ਵਿੱਚ ਹੀ ਕਰ ਲਵੋ। ਉਹ ਰੱਬ ਰੱਬ ਕਰਨੀ ਹੁੰਦੀ ਹੈ ਜੀ, ਤੜਕੇ ਉੱਠ ਕੇ ਦੋ ਮਿੰਟ ਰੱਬ ਰੱਬ ਕਰ ਲਈ ਕਿ ਟਾਈਮ ਨਹੀਂ ਲੱਗਦਾ, ਦੋ ਮਿੰਟ ਬਾਈਬਲ ਪੜ੍ਹ ਲਈ ਟਾਈਮ ਨਹੀਂ ਲੱਗਦਾ ਜੀ। ਇਹਦਾ ਮਤਲਬ ਯਿਸੂ ਕਿੱਥੇ? ਉਹਨਾਂ ਦੇ ਕੋਲ ਕਿ ਹੈਕਲ 'ਚ? ਹੈਕਲ ਦੇ ਵਿੱਚ। ਖੁਦਾ ਦੇ ਲੋਕੋ, ਇਸ ਸਮੇਂ ਸਿਰ ਚੈੱਕ ਕਰਦੇ ਰਹੀਏ, ਪ੍ਰਭੂ ਯਿਸੂ ਮਸੀਹ ਤੁਹਾਡੇ ਨਾਲ ਹੈ ਕਿ ਹੈਕਲ ਦੇ ਵਿੱਚ? ਅਗਰ ਤੁਹਾਡਾ ਮੇਲ ਜੋਲ ਤੁਹਾਡੇ ਨਾਲ ਦੇ ਨਾਲ ਨਹੀਂ ਹੈਗਾ, ਤੁਹਾਡੇ ਜਿਹੜਾ ਅੱਗੇ ਬਹਿੰਦਾ ਸੀ, ਤੁਹਾਡੇ ਜਿਹੜਾ ਪਿੱਛੇ ਬਹਿੰਦਾ ਸੀ, ਅੱਜ ਤੁਹਾਨੂੰ ਉਹਦਾ ਫਿਕਰ ਨਹੀਂ, ਇਹਦਾ ਮਤਲਬ ਯਿਸੂ ਮਸੀਹ ਤੁਹਾਡੇ ਨਾਲ ਵੀ ਨਹੀਂ। ਅਗਰ ਤੁਹਾਡੇ ਗੁਆਂਢ ਕੋਈ ਰਹਿੰਦਾ ਬੰਦਾ, ਉਹਦੇ ਨਾਲ ਉਹ ਬਿਮਾਰ ਏ, ਉਹਨੂੰ ਕਿਸੇ ਚੀਜ਼ ਦੀ ਲੋੜ ਏ, ਤੁਸੀਂ ਉਹਦੇ ਲਈ ਦੁਆ ਨਹੀਂ ਕਰ ਸਕਦੇ, ਉਹਦੇ ਨਾਲ ਮੇਲ ਜੋਲ ਨਹੀਂ ਕਰ ਸਕਦੇ, ਇਹਦਾ ਮਤਲਬ ਯਿਸੂ ਤੁਹਾਡੇ ਨਾਲ ਨਹੀਂ ਹੈ। ਅੱਜ ਬੜੇ ਲੋਕਾਂ ਨੇ ਯਿਸੂ ਮਸੀਹ ਨੂੰ ਕਿੱਥੇ ਛੱਡ ਦਿੱਤਾ? ਹੈਕਲ ਦੇ ਵਿੱਚ ਛੱਡ ਦਿੱਤਾ। ਇਹ ਰਿਸ਼ਤੇਦਾਰੀਆਂ ਚ ਲੱਭਦੇ ਨੇ, ਤੇ ਜਦੋਂ ਇਹਨਾਂ ਨੂੰ ਨਹੀਂ ਲੱਭਿਆ ਤੇ ਫੇਰ ਦੁਬਾਰਾ ਹੈਕਲ ਚ ਆਏ ਨੇ। ਕਲਾਮ ਚ ਲਿਖਿਆ ਕਿੱਥੇ ਆ ਗਿਆ ਜੀ? ਹੈਕਲ ਦੇ ਵਿੱਚ ਆ ਗਏ ਨੇ।
ਖੁਦਾ ਦੇ ਲੋਕੋ, ਤੁਸੀਂ ਪਰੇਸ਼ਾਨ ਹੋ, ਯਿਸੂ ਨੂੰ ਮਿਲਣ ਲਈ ਹੈਕਲ 'ਚ ਆਓ। ਤੁਹਾਡੇ ਉੱਤੇ ਬੋਝ ਹੈ, ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਤੁਹਾਡੇ ਜੀਵਨ 'ਚ ਹਨੇਰਾ ਹੈ, ਯਿਸੂ ਨੂੰ ਲੈਣ ਦੇ ਲਈ ਹੈਕਲ 'ਚ ਆਓ। ਤੁਹਾਡਾ ਕਿਤੇ ਕੰਮ ਨਹੀਂ ਬਣ ਰਿਹਾ, ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਤੁਸੀਂ ਵਾਰ-ਵਾਰ ਹਾਰ ਰਹੇ ਹੋ, ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਅਗਰ ਤੁਹਾਡੇ ਜੀਵਨ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਬਿਮਾਰੀ ਬਹੁਤ ਹੈ ਤੇ ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਅਗਰ ਤੁਸੀਂ ਚਾਰ ਚੁਫੇਰੇ ਘੁੰਮ ਕੇ ਥੱਕ ਗਏ ਹੋ, ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਅਗਰ ਤੁਸੀਂ ਚਾਰ ਚੁਫੇਰੇ ਟੱਕਰਾਂ ਬੜੀਆਂ ਮਾਰੀਆਂ ਨੇ, ਯਿਸੂ ਨੂੰ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਅਗਰ ਸਾਰਿਆਂ ਦੀਆਂ ਸਲਾਹਾਂ ਫੇਲ ਹੋ ਗਈਆਂ ਨੇ, ਯਿਸੂ ਦੀ ਸਲਾਹ ਲੈਣ ਦੇ ਲਈ ਹੈਕਲ ਦੇ ਵਿੱਚ ਆਓ। ਤਾਂ ਜਦੋਂ ਤੁਸੀਂ ਹੈਕਲ ਦੇ ਵਿੱਚ ਆਏ ਤੇ ਯਿਸੂ ਮਸੀਹ ਹੈਕਲ ਦੇ ਵਿੱਚ ਨਹੀਂ, ਯਿਸੂ ਮਸੀਹ ਤੁਹਾਡੇ ਨਾਲ ਤੁਹਾਡੇ ਘਰ 'ਚ ਜਾਏਗਾ। ਇੱਥੇ ਇਹ ਯਿਸੂ ਮਸੀਹ ਨੂੰ ਕਿੱਥੇ ਛੱਡ ਗਏ ਜੀ? ਆ ਹੈਕਲ 'ਚ। ਜਦੋਂ ਇਹਨਾਂ ਨੂੰ ਉਹਦੀ ਕਮੀ ਮਹਿਸੂਸ ਹੋਈ, ਉਦੋਂ ਫੇਰ ਕਿੱਥੇ ਆਏ? ਹੈਕਲ 'ਚ ਆਏ। ਅੱਜ ਰੱਬ ਨੇ ਤੁਹਾਨੂੰ ਬਰਕਤ ਬੜੀ ਦਿੱਤੀ ਹੈ ਹੈਕਲ ਦੀ ਵਜ੍ਹਾ ਦੇ ਨਾਲ, ਤੁਹਾਨੂੰ ਕਾਮਯਾਬ ਕੀਤਾ ਹੈਕਲ ਦੀ ਵਜ੍ਹਾ ਦੇ ਨਾਲ, ਤੁਹਾਡੇ ਘਰ ਦੇ ਵਿੱਚ ਰੌਣਕ ਹੈ ਹੈਕਲ ਦੀ ਵਜ੍ਹਾ ਦੇ ਨਾਲ, ਲੋਕ ਤੁਹਾਨੂੰ ਜਾਣਦੇ ਨੇ ਹੈਕਲ ਦੀ ਵਜ੍ਹਾ ਦੇ ਨਾਲ, ਲੋਕਾਂ ਦੇ ਵਿੱਚ ਤੁਹਾਡਾ ਨਾਮ ਹੈ ਹੈਕਲ ਦੀ ਵਜ੍ਹਾ ਦੇ ਨਾਲ, ਤੁਹਾਨੂੰ ਬੁਲੰਦੀਆਂ ਤੇ ਪਹੁੰਚਾਇਆ ਹੈ ਹੈਕਲ ਦੀ ਵਜ੍ਹਾ ਦੇ ਨਾਲ। ਹੈਕਲ ਦੇ ਨਾਲ ਵਫਾਦਾਰ ਰਹੋ। ਇਹ ਸ਼ੁਰੂਆਤ ਹੈ, ਇਹਦਾ ਐਂਡ ਬਹੁਤ ਵੱਡਾ ਹੋਏਗਾ। ਅਗਰ ਤੁਹਾਨੂੰ ਲੱਗ ਰਿਹਾ ਹੈ ਤੁਹਾਡੇ ਜੀਵਨ 'ਚ ਕਿਤੇ ਨਾ ਕਿਤੇ ਕੋਈ ਕਮੀ ਹੈ, ਕਿਤੇ ਉਲਝੇ ਪਏ ਜੇ, ਕਿਸੇ ਮਸਲੇ 'ਚ ਫਸੇ ਪਏ ਜੇ, ਹੈਕਲ ਵੱਲ ਕਿਤੇ ਆਓ ਜੀ, ਹੈਕਲ ਵੱਲ। ਇਹਨਾਂ ਨੂੰ ਕਮੀ ਮਹਿਸੂਸ ਹੋਈ, ਕਿਤੇ ਨਾ ਕਿਤੇ ਇਹਨਾਂ ਨੂੰ ਲੱਗਾ ਕਿ ਯੀਸ਼ੂ ਸਾਡੇ ਨਾਲ ਨਹੀਂ ਹੈ। ਜਦੋਂ ਯੀਸ਼ੂ ਨਾਲ ਨਹੀਂ ਹੁੰਦਾ, ਕਮੀ ਰਹਿ ਜਾਂਦੀ ਜੀ। ਤੁਸੀਂ ਯੀਸ਼ੂ ਤੋਂ ਬਿਨਾਂ ਬੜਾ ਕੁਝ ਕਰ ਲੋਗੇ, ਯੀਸ਼ੂ ਤੋਂ ਬਿਨਾਂ ਤੁਸੀਂ ਘਰ ਵੀ ਪਾ ਲੋਗੇ, ਯੀਸ਼ੂ ਤੋਂ ਬਿਨਾਂ ਵਿਆਹ ਵੀ ਕਰ ਲੋਗੇ, ਯੀਸ਼ੂ ਤੋਂ ਬਿਨਾਂ ਬੱਚੇ ਵੀ ਪੈਦਾ ਕਰ ਲੋਗੇ, ਯੀਸ਼ੂ ਤੋਂ ਬਿਨਾਂ ਨੌਕਰੀ ਵੀ ਮਿਲ ਜਾਏਗੀ, ਯੀਸ਼ੂ ਤੋਂ ਬਿਨਾਂ ਪੈਸਾ ਵੀ ਮਿਲ ਜਾਏਗਾ, ਯੀਸ਼ੂ ਤੋਂ ਬਿਨਾਂ ਜਾਇਦਾਦ ਵੀ ਮਿਲ ਜਾਏਗੀ, ਪਰ ਸ਼ਾਂਤੀ ਕਦੀ ਨਹੀਂ ਮਿਲਦੀ। ਯੀਸ਼ੂ ਤੋਂ ਬਿਨਾਂ ਸ਼ਾਂਤੀ ਨਹੀਂ ਮਿਲ ਸਕਦੀ, ਕਿਉਂਕਿ ਯੀਸ਼ੂ ਨੇ ਕਿਹਾ ਸ਼ਾਂਤੀ ਦਾ ਰਾਜਕੁਮਾਰ ਆ ਮੈਂ। ਤੇ ਤੁਹਾਨੂੰ ਨਹੀਂ ਪਤਾ, ਬੜੇ ਲੋਕ ਸ਼ਾਂਤੀ ਦੇ ਰਾਜਕੁਮਾਰ ਨੂੰ ਲੱਭਣ ਦੇ ਲਈ ਨੰਗੇ ਪੈਰੀ ਤੁਰ ਕੇ ਛਾਲੇ ਪਵਾ ਲਏ ਉਹਨਾਂ ਨੇ, ਪਰ ਸ਼ਾਂਤੀ ਨਹੀਂ ਲੱਭੀ। ਘਰ ਲੁਟਾ ਲਿਆ ਉਹਨਾਂ ਨੇ, ਸ਼ਾਂਤੀ ਨਹੀਂ ਲੱਭੀ। ਬੜੇ ਵੱਡੇ ਵੱਡੇ ਉਹਨਾਂ ਨੇ ਜਿਹੜੇ ਜਿਹੜੇ ਲੰਗਰ ਲਾ ਦਿੱਤੇ, ਬੜਾ ਵੱਡਾ ਕੁਝ ਉਹਨਾਂ ਨੇ ਚੜਾਵੇ ਚੜਾ ਦਿੱਤੇ, ਪਰ ਸ਼ਾਂਤੀ ਨਹੀਂ ਲੱਭੀ। ਫ੍ਰੀ ਚ ਸ਼ਾਂਤੀ ਦਿੰਦਾ ਯੀਸ਼ੂ। ਤੁਹਾਡੀ ਸ਼ਾਂਤੀ ਦਾ ਮੁੱਲ ਲਿਆ ਗਿਆ ਤੁਹਾਡੇ ਤੋਂ? ਕਿਤੇ ਕਿਤੇ ਜੀਵਨ ਦੇ ਵਿੱਚ ਸ਼ਾਂਤੀ ਹੈਗੀ।
ਕੋਈ ਪਰਚੀ ਕਟਾਈ ਤੁਸੀਂ? ਫੀਸ ਲਈ ਗਈ ਤੁਹਾਡੇ ਤੋਂ? ਫ੍ਰੀ ਚ ਮਿਲੀ ਸ਼ਾਂਤੀ ਤੁਹਾਨੂੰ। ਇੱਕ ਦੁਨੀਆ ਤੇ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਏ ਜਿਹੜਾ ਫ੍ਰੀ ਚ ਸ਼ਾਂਤੀ ਦਿੰਦਾ। ਤੇ ਇਸ ਗੱਲ ਦੀ ਤੁਹਾਡੇ ਜੀਵਨ 'ਚ ਬੜੀ ਵੱਡੀ ਖੁਸ਼ੀ ਹੋਣੀ ਚਾਹੀਦੀ। ਇਸ ਇਸ ਚੀਜ਼ ਦਾ ਸਾਡੇ ਤੁਹਾਨੂੰ ਘਮੰਡ ਹੋਣਾ ਚਾਹੀਦਾ ਕਿ ਅਸੀਂ ਯਿਸੂ ਨੂੰ ਜਾਣਦੇ ਹਾਂ ਜਿਹੜਾ ਸ਼ਾਂਤੀ ਦਾ ਰਾਜਕੁਮਾਰ ਹੈਗਾ। ਉਹਦੀ ਕੋਈ ਫੀਸ ਨਹੀਂ ਹੈਗੀ, ਕੋਈ ਖਰਚਾ ਨਹੀਂ ਹੈਗਾ। ਇਹਨਾਂ ਨੂੰ ਕਮੀ ਲੱਗੀ ਤੇ ਫਿਰ ਦੁਬਾਰਾ ਕਿੱਥੇ ਆ ਗਿਆ? ਤੁਸੀਂ ਵੇਖੋਗੇ ਕਈ ਲੋਕ ਦਸ ਸਾਲ ਪੰਜ ਸਾਲਾਂ ਬਾਅਦ ਚਰਚ 'ਚ ਵਾਪਸ ਆ ਜਾਂਦੇ। ਕਿਉਂ? ਪੰਜ ਸਾਲ ਕੱਢ, ਪੰਜ ਸਾਲ ਬੜੇ ਵੱਡੇ ਹੁੰਦੇ ਜੇ, ਪੰਜ ਸਾਲ ਬੜੇ ਵੱਡੇ ਹੁੰਦੇ ਨੇ, ਦਸ ਸਾਲ ਬੜੇ ਵੱਡੇ ਹੁੰਦੇ ਨੇ। ਉਹ ਦਸਾਂ ਸਾਲਾਂ ਬਾਅਦ ਵੀ ਵਾਪਸ ਕਿੱਥੇ ਆ ਜਾਂਦੇ? ਉਸੇ ਚਰਚ 'ਚ, ਜਿਹੜੇ ਚਰਚ ਨੂੰ ਛੱਡ ਕੇ ਗਏ ਹੁੰਦੇ, ਜਿਹੜੀ ਹੈਕਲ ਨੂੰ ਛੱਡ ਕੇ ਗਏ ਹੁੰਦੇ, ਉਸੇ ਹੈਕਲ 'ਚ ਦੁਬਾਰਾ ਆ ਜਾਂਦੇ। ਕਿਉਂ? ਭਾਈ ਦਸ ਸਾਲ ਉਹਨਾਂ ਨੇ ਕੱਢ ਲੈਣੇ, ਦਸ ਸਾਲ ਹੋਰ ਕੱਢ ਲੈਂਦੇ, ਕਿਉਂਕਿ ਉਹਨਾਂ ਨੂੰ ਕਮੀ ਮਹਿਸੂਸ ਹੁੰਦੀ। ਉਹਨਾਂ ਨੂੰ ਲੱਗਦਾ ਨਹੀਂ, ਯਿਸੂ ਉੱਥੇ ਹੀ ਹੈ, ਯਿਸੂ ਉੱਥੇ ਹੀ ਹੈ। ਉਹ ਲੈਣ ਆਉਂਦੇ ਯਿਸੂ ਨੂੰ, ਤੇ ਜਦੋਂ ਦਸਾਂ ਸਾਲਾਂ ਬਾਅਦ ਆ ਜਾਂਦੇ ਨੇ ਰੋਂਦੇ ਧੋਂਦੇ, ਜੇਬਾਂ ਖਾਲੀ, ਚੱਪਲ ਕੋਈ ਹੋਰ ਤੇ ਕੋਈ ਹੋਰ, ਚੱਪਲ ਦੀ ਵੱਧਰ ਵੀ ਕੋਈ ਹੋਰ ਤੇ ਕੋਈ ਹੋਰ, ਤੇ ਆ ਕੇ ਸਿਰਫ ਜੈ ਮਸੀਹ ਕੀ ਹੱਸ ਕੇ ਬੋਲਦੇ ਨੇ, ਤੇ ਉਦੋਂ ਬਾਅਦ ਉਹਨਾਂ ਦੇ ਸ਼ਬਦ ਨਹੀਂ ਗਿਣੇ ਜਾਂਦੇ, ਉਹ ਦਰੀ ਭਿੱਜ ਜਾਂਦੀ, ਇੰਨਾ ਰੋਂਦੇ ਨੇ। ਘੜੀ ਦੁਬਾਰਾ ਘੁੰਮ ਕੇ ਉੱਥੇ ਆ ਜਾਂਦੀ, ਉਹਨਾਂ ਦੀਆਂ ਗੱਲਾਂ ਖਤਮ ਨਹੀਂ ਹੁੰਦੀਆਂ। ਤੇ ਫਿਰ ਉਹ ਜਦੋਂ ਜਾਂਦੇ ਨੇ ਉਦੋਂ ਰੋ ਕੇ ਨਹੀਂ, ਹੱਸ ਕੇ ਵਾਪਸ ਜਾਂਦੇ ਹੈਗੇ ਨੇ। ਖੁਦਾ ਦੇ ਲੋਕੋ, ਇਹ ਯਿਸੂ ਨੂੰ ਲੈਣ ਦੇ ਲਈ ਕਿੱਥੇ ਆ ਗਏ? ਹੈਲੋ, ਯਿਸੂ ਨੂੰ ਲੈਣ ਦੇ ਲਈ ਹੈਕਲ ਚ ਆ ਗਏ ਨੇ। ਉਹ ਖੁਦਾ ਦੇ ਲੋਕੋ, ਹੈਕਲ ਪਾਪ ਲਾਹੁਣ ਲਈ ਵੀ ਹੈਗੀ ਏ। ਕਈ ਲੋਕ ਹੈਕਲ ਦੇ ਵਿੱਚ ਪਾਪ ਲਾਹੁਣ ਲਈ ਆਉਂਦੇ ਨੇ ਤੇ ਕਈ ਲੋਕ ਪਾਪ ਚੜਾ ਕੇ ਚਲੇ ਜਾਂਦੇ ਨੇ। ਹੈਕਲ ਦੇ ਵਿੱਚ ਦੋ ਕੰਮ ਹੁੰਦੇ ਜੀ। ਕਈ ਲੋਕ ਹੈਕਲ ਦੇ ਵਿੱਚ ਆ ਕੇ ਪਾਪ ਲਾਹ ਜਾਂਦੇ ਨੇ ਤੇ ਕਈ ਹੈਕਲ ਦੇ ਵਿੱਚ ਆ ਕੇ ਪਾਪ ਚੜਾ ਜਾਂਦੇ ਨੇ। ਤੁਸੀਂ ਸੋਚੋਗੇ ਪਾਪ ਵੀ ਚੜ੍ਹਦਾ? ਹਾਂਜੀ, ਉਹ ਖੁਦਾ ਦੇ ਲੋਕੋ, ਪਾਦਰੀ ਨੂੰ ਨਹੀਂ ਪਤਾ ਲੱਗਦਾ ਕਿ ਕਦੋਂ ਕੋਈ ਹੌਲੀ ਜਿਹਾ ਨੰਬਰ ਫੜਾ ਦਿੰਦਾ, ਪਰ ਯਿਸੂ ਕਿੱਥੇ? ਹਾਂ, ਹੈਲੋ, ਯਿਸੂ ਕਿੱਥੇ ਹੈ ਜੀ? ਉੱਚੀ ਬੋਲੋ ਭਾਈ। ਉਹ ਪਾਦਰੀ ਜ਼ਰੂਰ ਚਰਚ ਚੋਂ ਬਾਹਰ ਹੈ, ਪਾਦਰੀ ਦੁਆ 'ਚ ਰੁੱਝਾ ਹੋਇਆ ਹੈ, ਪਾਦਰੀ ਕਮਰੇ 'ਚ ਬਹਿ ਗਿਆ, ਤੇ ਯਿਸੂ ਕਿੱਥੇ? ਤੇ ਜਦੋਂ ਹੌਲੀ ਜੇ ਕੋਈ ਚੋਰੀ ਦੇ ਨਾਲ ਕਿਸੇ ਨੂੰ ਕੋਈ ਨੰਬਰ ਫੜਾਉਂਦਾ, ਉਦੋਂ ਕਿਹਨੂੰ ਦਿਸਦਾ ਸਭ ਤੋਂ ਪਹਿਲਾਂ? ਹਾਂ, ਯਿਸੂ ਨੂੰ ਦਿਸਦਾ। ਉਹ ਖੁਦਾ ਦੇ ਲੋਕੋ, ਤੇ ਲੋਕਾਂ ਨੇ ਹੈਕਲ ਦੀ ਵਜ੍ਹਾ ਨਾਲ ਪਾਪ ਚੜਾਏ ਨੇ, ਟੱਕਰਾਂ ਮਾਰਦੇ ਪਏ ਨੇ ਅੱਜ ਕੰਧਾਂ ਦੇ ਵਿੱਚ।
ਘਰਾਂ ਦੇ ਵਿੱਚ ਕਲੇਸ਼ ਨਹੀਂ ਖਤਮ ਹੁੰਦਾ ਪਿਆ ਉਹਨਾਂ ਦੇ, ਜ਼ਿੰਦਗੀ ਉੱਥੇ ਦੀ ਉੱਥੇ ਹੀ ਘੁੰਮ ਕੇ ਆ ਜਾਂਦੀ। ਇਸ ਲਈ ਹੈਕਲ ਦੇ ਵਿੱਚ ਡਰ ਕੇ ਆਓ। ਇਹ ਨਾ ਸੋਚੋ ਕਿ ਅੱਜ ਅਸੀਂ ਪਾਦਰੀ ਨੂੰ ਖੁਸ਼ ਕਰਨ ਲਈ ਚੱਲੇ ਆ, ਅੱਜ ਅਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਚੱਲੇ ਆ। ਜਦੋਂ ਤਿਆਰ ਹੋਵੋ, ਇੱਕ ਗੱਲ ਆਪਣੀ ਜ਼ੁਬਾਨ 'ਚ ਕਹੋ ਕਿ ਮੈਂ ਹੈਕਲ ਦੇ ਵਿੱਚ ਯਿਸੂ ਨੂੰ ਲੈਣ ਚੱਲਿਆ ਹੈਗਾ ਵਾਂ ਅੱਜ। ਇੱਥੇ ਸਾਰੇ ਰਿਸ਼ਤੇਦਾਰਾਂ ਦੇ ਕੋਲੋਂ ਘੁੰਮ ਕੇ, ਸਾਰੀਆਂ ਗਲੀਆਂ 'ਚੋਂ ਚੌਂਕਾਂ 'ਚ ਘੁੰਮ ਕੇ ਇਹਨਾਂ ਨੂੰ ਪਤਾ ਲੱਗਾ ਕਿ ਯਿਸੂ ਕਿੱਥੇ? ਹੈਕਲ 'ਚ, ਹੈਕਲ 'ਚ ਆ ਗਿਆ। ਅੱਜ ਤੁਸੀਂ ਵੀ ਬੜੇ ਲੋਕਾਂ ਤੋਂ ਸਲਾਹ ਲਈ ਹੋਣੀ ਕਿ ਭਾਈ ਆਹ ਕੰਮ ਨਹੀਂ ਬਣਦਾ ਪਿਆ, ਬੜੇ ਫੋਨ ਲਾ ਲਏ ਨੇ, ਬੜੀਆਂ ਸਕੀਮਾਂ ਲੈ ਲਈਆਂ ਨੇ। ਹੈਕਲ 'ਚ ਆ ਜਾਓ। ਹੈਕਲ ਦੇ ਵਿੱਚ ਤੁਹਾਡੀ ਦੁਆ ਦਾ ਮੁੱਲ ਤੁਹਾਨੂੰ ਜ਼ਰੂਰ ਮਿਲੇਗਾ। ਹੈਕਲ ਦੇ ਵਿੱਚ ਤੁਹਾਡੇ ਚੜਾਵੇ ਦਾ ਮੁੱਲ ਤੁਹਾਨੂੰ ਜ਼ਰੂਰ ਮਿਲੇਗਾ। ਹੈਕਲ ਦੇ ਵਿੱਚ ਤੁਹਾਡੇ ਗੀਤ ਭਜਨਾਂ ਦਾ ਮੁੱਲ ਤੁਹਾਨੂੰ ਜ਼ਰੂਰ ਮਿਲੇਗਾ। ਹੈਕਲ ਦੇ ਵਿੱਚ ਜਿਹੜਾ ਤੁਹਾਡੇ ਆਉਣ ਦਾ ਵੀ ਮੁੱਲ ਪਰਮੇਸ਼ਰ ਤੁਹਾਨੂੰ ਜ਼ਰੂਰ ਦੇਵੇਗਾ। ਇਹ ਯਿਸੂ ਮਸੀਹ ਨੂੰ ਕਿੱਥੇ ਲੈਣ ਆਏ ਜੀ? ਹਾਂਜੀ, ਹੈਕਲ ਦੇ ਵਿੱਚ। ਉਹ ਖੁਦਾ ਦੇ ਲੋਕੋ, ਜਾਣ ਲੱਗਿਆਂ ਬਹਿਣ ਲੱਗਿਆਂ ਵੀ ਰੱਬ ਦਾ ਡਰ ਮੰਨੋ, ਯਿਸੂ ਕਿੱਥੇ। ਜਦੋਂ ਬੰਦਗੀ ਖਤਮ ਹੋ ਜਾਂਦੀ ਏ ਉਦੋਂ ਵੀ ਡਰ ਰੱਖੋ ਕਿ ਮੈਂ ਲੈ ਕੇ ਕੀ ਚੱਲਿਆ ਤੇ ਦੇ ਕੇ। ਉਹ ਸਾਰਾ ਕੁਝ ਪੈਸੇ ਨਾਲ ਹੀ ਨਹੀਂ ਚਰਚ ਚੱਲਦਾ। ਇਹ ਚਰਚ ਇਕੱਲੇ ਪੈਸੇ ਨਾਲ ਨਹੀਂ ਚੱਲਦਾ। ਜੇ ਸੋਚੋ ਕਿ ਪੈਸੇ ਦੀ ਗੱਲ ਹੀ ਕੀਤੀ ਜਾ ਰਹੀ ਏ ਤੇ ਚਰਚ ਨੂੰ ਇਕੱਲਾ ਪੈਸਾ ਨਹੀਂ ਚਲਾ ਰਿਹਾ, ਚਰਚ ਨੂੰ ਇਕੱਲਾ ਜ਼ੋਰ ਨਹੀਂ ਚਲਾ ਰਿਹਾ, ਚਰਚ ਨੂੰ ਇਕੱਲੇ ਰਾਜਨੀਤਿਕ ਪਾਵਰ ਨਹੀਂ ਕੋਈ ਚਲਾ ਰਹੀ। ਚਰਚ ਨੂੰ ਚਲਾ ਰਿਹਾ ਏ ਤੇ ਪਵਿੱਤਰ ਆਤਮਾ ਚਲਾ ਰਿਹਾ ਹੈਗਾ, ਪਵਿੱਤਰ ਆਤਮਾ ਦੀ ਸਾਮਰਥ ਚਲਾ ਰਹੀ ਹੈਗੀ। ਇਸੇ ਲਈ ਹੈਕਲ ਚ ਕੌਣ ਹੈ ਜੀ? ਤੁਸੀਂ ਕਿਹਨੂੰ ਮਿਲਣ ਆ ਗਏ ਹੋ? ਤੁਹਾਡੇ ਨਾਲ ਕੌਣ ਜਾਏਗਾ? ਤੁਸੀਂ ਲੈਣ ਕਿਹਨੂੰ ਆਏ ਹੋ? ਯਿਸੂ ਨੂੰ। ਤੁਹਾਡੇ ਨਾਲ ਯਿਸੂ ਜਾਏ। ਅੱਜ ਹੈਕਲ ਦੇ ਵਿੱਚ ਯਿਸੂ ਨੂੰ ਨਾਲ ਲੈ ਕੇ ਜਾਣਾ ਤੁਸੀਂ। ਖੁਦਾ ਦੇ ਲੋਕੋ, ਤੁਸੀਂ ਸੋਚੋਗੇ ਕਿ ਹੈਕਲ ਦੀ ਹੀ ਗੱਲ ਕਰ ਲਈ, ਅਸੀਂ ਬੜਾ ਕੀਮਤੀ ਸਮਾਂ ਕੱਢ ਕੇ ਆਏ ਆ, ਇੱਕ ਹੈਕਲ ਤੋਂ ਬਿਨਾ ਹੋਰ ਕੋਈ ਗੱਲ ਨਹੀਂ ਹੋਈ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਕਲ ਦੀ ਪਾਵਰ ਕੀ ਹੈ। ਇੱਥੇ ਉਹ ਵੀ ਲੋਕ ਬੈਠੇ ਨੇ ਜਿਹੜੇ ਬੜੇ ਲੰਬੇ ਸਮੇਂ ਤੋਂ ਰੋਂਦੇ ਰਹੇ ਨੇ ਕਿ ਪ੍ਰਭੂ ਸਾਨੂੰ ਪੁੱਤਰ ਚਾਹੀਦਾ ਹੈ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦੀ ਮੱਟੀ 'ਚ ਆਟਾ ਨਹੀਂ ਸੀਗਾ, ਉਹ ਰੋਂਦਿਆਂ ਦੀ ਭੁੱਖਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਥਲ ਪੁਥਲ ਹੋਈ ਪਈ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਛਨਾਟਾ ਛਾਇਆ ਪਿਆ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦੇ ਉੱਤੇ ਕਰਜ਼ੇ ਦੀਆਂ ਪੰਡਾਂ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦੇ ਜਿਹੜੇ ਰਾਤ ਤੋਂ ਦਿਨ ਤੱਕ ਰੋਂਦੇ ਰਹਿੰਦੇ ਸੀ, ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਨੂੰ ਕੋਈ ਨਹੀਂ ਸੀ ਜਾਣਦਾ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦੇ ਕੰਮਕਾਰ ਠੱਪ ਹੋਏ ਬੈਠੇ ਸੀ। ਇੱਥੇ ਉਹ ਵੀ ਲੋਕ ਬੈਠੇ ਹੈਗੇ ਨੇ ਜਿਨ੍ਹਾਂ ਦੇ ਢੇਰ ਸਾਰੀਆਂ ਬਿਮਾਰੀਆਂ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਹੜੇ ਰਾਤ ਦਿਨ ਕਮਾਈਆਂ ਕਰਦੇ ਸੀਗੇ ਤੇ ਸਾਰਾ ਪੈਸਾ ਸਿਆਣਿਆਂ ਨੂੰ ਦੇ ਦਿੰਦੇ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਏ ਤੇ ਸਾਰਾ ਪੈਸਾ ਮੈਡੀਕਲਾਂ ਤੇ ਦਿੱਤਾ ਹੈ, ਡਾਕਟਰਾਂ ਨੂੰ ਦਿੱਤਾ ਹੈ। ਇੱਥੇ ਉਹ ਵੀ ਲੋਕ ਬੈਠੇ ਨੇ ਜਿਹੜੇ ਕਦੀ ਚੋਰੀ ਕਰਦੇ ਹੁੰਦੇ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਹੜੇ ਬੜੇ ਪਾਪੀ ਹੁੰਦੇ ਸੀ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਨੂੰ ਕੋਈ ਘਰੇ ਨਹੀਂ ਸੀ ਵੜਨ ਦਿੰਦਾ। ਇੱਥੇ ਉਹ ਵੀ ਲੋਕ ਬੈਠੇ ਨੇ ਜਿਨ੍ਹਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ ਸੀ। ਅੱਜ ਯਿਸੂ ਦੀ ਕਿਰਪਾ ਹੋਈ ਏ, ਹੈਕਲ ਦੇ ਵਿੱਚ ਯਿਸੂ ਉਹਨਾਂ ਨੂੰ ਮਿਲਿਆ ਤੇ ਅੱਜ ਉਹ ਆਪਣੇ ਪਰਿਵਾਰ ਦੇ ਸਮੇਤ, ਆਪਣੇ ਕਬੀਲੇ ਦੇ ਸਮੇਤ ਪੂਰੀ ਦੁਨੀਆ ਉਹਨਾਂ ਨੂੰ ਜਾਣਦੀ ਏ ਕਿ ਯਿਸੂ ਦੇ ਲੋਕ ਹੈਗੇ ਨੇ। ਇਹ ਹੈਕਲ ਦੀ ਤਾਕਤ ਹੈ। ਮੈਂ ਹੈਕਲ ਦੇ ਵਿੱਚ ਬੜਾ ਕੁਝ ਹੁੰਦਾ ਵੇਖਿਆ ਹੈ। ਮੈਂ ਹੈਕਲ ਦੇ ਵਿੱਚ ਉਹ ਘਰ ਆਬਾਦ ਹੁੰਦੇ ਵੇਖੇ ਨੇ ਜਿਨ੍ਹਾਂ ਦਾ ਤਲਾ ਮੁਲਾ ਪੁੱਟਿਆ ਜਾਣਾ ਸੀਗਾ। ਮੈਂ ਹੈਕਲ ਦੇ ਵਿੱਚ ਉਹ ਲੋਕ ਵੇਖ ਕੇ ਹੈਰਾਨ ਹੋ ਗਿਆ ਵਾਂ ਜਿਹੜੇ ਕੁੰਡੀਆਂ ਮੁੱਛਾਂ ਕਰਕੇ ਤੇ ਗੰਡਾਸੀ ਮੋਢੇ ਤੇ ਰੱਖ ਕੇ ਬੈਠੇ ਹੁੰਦੇ ਸੀ, ਲੜਾਈ ਮੁੱਲ ਦੀ ਲੈਂਦੇ ਸੀ। ਅੱਜ ਉਹਨਾਂ ਦੇ ਪੈਰ ਦੇ ਥੱਲੇ ਕੀੜੀ ਵੀ ਆ ਜਾਏ ਤੇ ਉਹ ਰੱਬ ਅੱਗੇ ਰੋਂਦੇ ਨੇ ਕਿ ਰੱਬਾ ਸਾਡੇ ਤੋਂ ਪਾਪ ਹੋ ਗਿਆ। ਮੈਂ ਹੈਕਲ ਦੇ ਵਿੱਚ ਉਹ ਵੀ ਲੋਕ ਆਉਂਦੇ ਵੇਖੇ ਨੇ ਜਿਹੜੇ ਰਾਤ ਦਿਨ ਚੁਗਲੀਆਂ ਕਰਦੇ ਰਹਿੰਦੇ ਸੀ, ਵੈਰ ਤੋਂ ਬਿਨਾਂ ਉਹਨਾਂ ਦੇ ਕੋਲ ਕੁਝ ਨਹੀਂ ਸੀ, ਜਿਹੜੇ ਢਾਲੇ ਕਰਦੇ ਸੀ, ਟੂਣੇ ਕਰਦੇ ਸੀ, ਅੱਜ ਉਹ ਰੋ ਰੋ ਕੇ ਦੁਆਵਾਂ ਕਰਦੇ ਨੇ, ਰੱਬਾ ਇਹਨਾਂ ਦਾ ਭਲਾ ਕਰ ਦੇਵੀਂ, ਰੱਬਾ ਇਹਨਾਂ ਦਾ ਭਲਾ ਕਰ ਦੇਵੀਂ, ਰੱਬਾ ਇਹਨਾਂ ਤੇ ਕਿਰਪਾ ਕਰ ਦੇਵੀਂ। ਇਹ ਹੈਕਲ ਦੀ ਤਾਕਤ ਹੈ। ਹੈਕਲ ਦੇ ਵਿੱਚ ਮੈਂ ਲੋਕਾਂ ਨੂੰ ਬਦਲਦੇ ਵੇਖਿਆ। ਮੈਂ ਹੈਕਲ ਦੇ ਵਿੱਚ ਯਿਸੂ ਦੇ ਨਾਲ ਗੱਲਾਂ ਹੁੰਦੀਆਂ ਵੇਖੀਆਂ ਨੇ। ਮੈਂ ਹੈਕਲ ਦੇ ਵਿੱਚ ਬਿਮਾਰਾਂ ਨੂੰ ਚੰਗੇ ਹੁੰਦੇ ਵੇਖਿਆ ਹੈ। ਮੈਂ ਹੈਕਲ ਦੇ ਵਿੱਚ ਪਵਿੱਤਰ ਆਤਮਾ ਦੀ ਸਾਮਰਥ ਨੂੰ ਵੇਖਿਆ ਹੈ।